ਜੀ ਜੀ ਬਾਲੀ ਸਤਿ ਪਹਿਲਾ মিডিਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਅੱਜ ਵੀ ਇਸ ਇੰਪੋਰਟੈਂਟ ਪ੍ਰੈਸ ਕਾਨਫਰੰਸ ਤੱਕ ਪਹੁੰਚਣ ਦੇ ਲਈ ਆਮ ਆਦਮੀ ਪਾਰਟੀ ਦਾ ਗਠਨ 2012 ਦੇ ਵਿੱਚ ਭ੍ਰਿਸ਼ਟਾਚਾਰ ਦੇ ਖਿਲਾਫ ਦੇਸ਼ ਪਰ ਪਰਦੇ ਵਿੱਚ ਉੱਠੀ ਇੱਕ ਵੱਡੀ ਆਵਾਜ਼ ਦੇ ਵਿੱਚੋਂ ਪੈਦਾ ਹੋਇਆ ਇੱਕ ਬਹੁਤ ਵੱਡੀ ਮੂਵਮੈਂਟ ਜਿਹੜੀ ਆ ਦੇਸ਼ ਦੇ ਅੰਦਰ ਭ੍ਰਿਸ਼ਟਾਚਾਰ ਦੇ ਖਿਲਾਫ ਕਰਾਪਸ਼ਨ ਦੇ ਖਿਲਾਫ ਪੈਦਾ ਹੋਈ ਔਰ ਉਸ ਮਹਿੰਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਘਟ ਰੋਇਆ ਸਾਡੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਬਾ ਜੀ ਨੇ ਪਾਰਟੀ ਦੇ ਸਿਧਾਂਤ ਦੇ ਵਿੱਚ ਪਾਰਟੀ ਦੇ ਖਰੜੇ ਦੇ ਵਿੱਚ ਇਹ ਗੱਲ ਪ੍ਰਮੁੱਖਤਾ ਤੌਰ ਤੇ ਲਿਖੀ ਇਹ ਗੱਲ ਬੜੇ ਬੋਟੇ ਸ਼ਬਦਾਂ ਦੇ ਲਿਖੀ ਕਿ ਇਹਨਾਂ ਪਾਰਟੀ ਦੇ ਅੰਦਰ ਨਾ ਸਰਕਾਰ ਦੇ ਅੰਦਰ ਕਿਸੇ ਵੀ ਲੈਵਲ ਦੇ ਉੱਤੇ ਭ੍ਰਿਸ਼ਟਾਚਾਰ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ 3 ਸਾਲ ਪਹਿਲਾਂ ਹੋਂਦ ਵਿੱਚ ਆਉਂਦੀ ਆ ਔਰ ਪ੍ਰੇਸ਼ਤਾਚਾਰੀ ਜਿਹੜੇ ਸੀ ਪੰਜਾਬ ਦੇ ਅੰਦਰ ਉਹਨਾਂ ਨੂੰ ਭਜਣਾ ਪਿਆ ਪੰਜਾਬ ਦੇ ਅੰਦਰ ਪ੍ਰੇਸ਼ਤਾਚਾਰ ਨੂੰ ਵੱਡੇ ਪੱਧਰ ਤੇ ਠੱਲ ਪਈ ਔਰ ਪਿਛਲੇ 3 ਸਾਲਾਂ ਤੋਂ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁਖਤਰੀ ਸਾਹਿਬ ਦੀ ਅਗਵਾਈ ਚ ਪ੍ਰੇਸ਼ਤਾਚਾਰ ਦੇ ਖਿਲਾਫ ਇੱਕ ਲੜਾਈ ਜਿਹੜੀ ਹੈ ਵੱਡੀ ਪੱਧਰ ਤੇ ਲੜੀ ਜਾ ਰਹੀ ਆ ਲਗਾਤਾਰ ਚਾਹ ਕੋਈ ਸਾਡਾ ਚਾਹ ਕੋਈ ਬਗਾਨਾ ਜਿਹੜਾ ਭ੍ਰਿਸ਼ਟਾਚਾਰ ਕਰਦਾਗਾ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾ ਰਿਹਾ ਹੈ ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਜਿਹੜੀ ਮਿਲ ਰਹੀ ਆ ਬਹੁਤ ਸਾਰੇ ਕੇਸ ਅਦਾਲਤਾਂ 'ਚ ਪਏ ਨੇ ਔਰ ਬਹੁਤ ਸਾਰਿਆਂ ਨੂੰ ਕਨਵਿਕਸ਼ਨ ਜਿਹੜੀ ਆ ਸਜ਼ਾ ਹੋ ਚੁੱਕੀ ਆ ਉਸੇ ਲੜੀ ਦੇ ਤਹਿਤ ਅੱਜ ਸਾਡੀ ਵਿਜੀਲੈਂਸ ਬਿਊਰੋ ਨੂੰ ਪੰਜਾਬ ਦੀ ਵਿਜੀਲੈਂਸ ਬਿਊਰੋ ਨੂੰ ਇੱਕ ਵੱਡੀ ਇਨਫਾਰਮੇਸ਼ਨ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਪ੍ਰਾਪਤ ਹੋਈ ਕਿ ਕੁਝ ਸਾਈਬਰ ਕ੍ਰਾਈਮ ਦੇ ਅਧਿਕਾਰੀ ਸਾਈਬਰ ਸੈੱਲ ਦੇ ਅਧਿਕਾਰੀ ਇਹਨਾਂ ਨੇ ਸਾਈਬਰ ਕ੍ਰਾਈਮ ਫਾਂਡਾ ਹੁੰਦਾਗਾ ਉਹ ਕਿਸ ਤਰ੍ਹਾਂ ਭੋਲੇ-ਪਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਬਲੈਕਮੇਲ ਕਰਕੇ ਪੈਸੇ ਲੁੱਟਣ ਤੇ ਲੱਗੇ ਹੋਏ ਨੇ ਫਾਜ਼ਲਕਾ ਜ਼ਿਲ੍ਹੇ ਦਾ ਫਾਜ਼ਲਕਾ ਜ਼ਿਲ੍ਹੇ ਦਾ ਐਸਐਚਓ ਜਿਹੜਾ ਕਿ ਸਾਈਬਰ ਕ੍ਰਾਈਮ ਦਾ ਸਾਈਬਰ ਕ੍ਰਾਈਮ ਸੈੱਲ ਦਾ ਐਸਐਚਓ ਸੀ ਉਹ ਉਹ ਚਾਰ ਉਹਦੇ ਸਾਥੀਆਂ ਦੇ ਨਾਲ ਜਿਹਦੇ ਵਿੱਚ 리ਡਰ ਉਹਦੇ ਦੋ ਹੋਰ ਅਧਿਕਾਰੀ ਦੋ ਹੋਰ ਪੁਲਿਸ ਜਿਹੜੇ ਉਹਨਾਂ ਦੇ ਛੋਟੇ ਪੁਲਿਸ ਅਫਸਰ ਸੀ ਉਹਨਾਂ ਨੂੰ ਫੜਿਆ ਗਿਆ ਕਿ ਕਿਸ ਤਰ੍ਹਾਂ ਉਹਨਾਂ ਨੇ 1 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਆ 1 ਲੱਖ ਰੁਪਏ ਦੀ ਰਿਸ਼ਵਤ ਜਿਹੜੀ ਪ੍ਰਾਪਤ ਕੀਤੀ ਔਰ ਉਸ ਦੇ ਵਿੱਚ ਅੱਜ ਦੀ ਗ੍ਰਿਫਤਾਰੀ ਹੋਈ ਆ ਕਿਉਂਕਿ 17 ਸਾਲ ਦਾ ਬੱਚਾ ਉਸ ਪਰਿਵਾਰ ਦਾ ਕੰਪਲੇਨੈਂਟ ਪਰਿਵਾਰ ਦਾ 17 ਸਾਲ ਦਾ ਬੱਚਾ ਸੀ ਜਿਹੜਾ ਜੋ ਸਾਈਬਰ ਦੇ ਉੱਤੇ ਕਰਾਇਮ ਹੁੰਦਾਗਾ ਪੋਰਨ ਵੀਡੀਓਜ਼ ਵਗੈਰਾ ਕਿਤੇ ਗਲਤੀ ਨਾਲ ਉਸ ਬੱਚੇ ਤੋਂ ਉਹ ਜਿਹੜਾ ਬਟਨ ਸੀ ਜਾਂ ਮੋਬਾਈਲ ਦੇ ਅੰਦਰ ਛੇੜਛਾੜ ਕਰਦੇ ਹੋਏ ਬੱਚੇ ਤੋਂ ਉਹ ਹੋ ਗਿਆ ਉਹਦੀ ਰਿਪੋਰਟ ਜਿਹੜੀ ਆ ਟਿਪ ਲਾਈਨ ਦੇ ਉੱਤੇ ਪਹੁੰਚੀ ਕੋਥਰਪੋਰ ਜਿਹੜੀ ਐਸਐਚਓ ਕੋਲੇ ਪਹੁੰਚੀ ਕਿਉਂਕਿ ਨੌਨ ਸੀਰੀਅਸ ਕੇਸ ਸੀਗਾ ਇੱਕ ਤਾਂ ਸੀਰੀਅਸ ਕੇਸ ਹੁੰਦੇ ਨੇ ਕਿ ਕਿ ਬਾਰ-ਬਾਰ ਪੋਰਨ ਵੀਡੀਓਜ਼ ਨੂੰ ਬੱਚਿਆਂ ਦੇ ਵੀਡੀਓਜ਼ ਨੂੰ ਫਾਰਵਰਡ ਕਰਨਾ ਸੋਸਾਇਟੀ ਚ ਸਭ ਫੇਲਾਉਣਾ ਯਾਬ ਦੱਖਣੇਵਲ ਤਰੀਕੇ ਦੇ ਨਾਲ ਸੋਸਾਇਟੀ ਸਪਰੈਂਡ ਕਰਨਾ ਪਰ ਲੇਕਿਨ ਇਹ ਕੇਸ ਉਸ ਤਰ੍ਹਾਂ ਦਾ ਨਹੀਂ ਸੀਗਾ ਪਰ ਲੇਕਿਨ ਉਸ ਦੀ ਆੜ ਵਿੱਚ ਉਸ ਬੱਚੇ ਨੂੰ ਡਰਾ ਕੇ ਉਹਦੇ ਮਾਤਾ ਪਿਤਾ ਨੂੰ ਡਰਾ ਕੇ ਬਦਨਾਮੀ ਹੋਣ ਦੇ ਡਰ ਤੋਂ ਕਿ ਸਾਡੇ ਬੱਚੇ ਦੀ ਬਦਨਾਮੀ ਨਾ ਹੋਵੇ ਕਿਉਂਕਿ ਬਾਲਗ ਨਹੀਂ ਸੀ ਬੱਚਾ ਨਵਾਲਗ ਸੀਗਾ ਅੰਡਰਏਜ ਬੱਚਾ ਸੀਗਾ ਉਹਦੀ ਬਦਨਾਮੀ ਤੋਂ ਡਰਦੇ ਉਹਦੇ ਮਾਤਾ ਪਿਤਾ ਨੇ ਉਹਨੂੰ ਬਚਾਉਣ ਦੇ ਲਈ ਆਪਣੇ ਜਦੋਜਾਦ ਜਾਰੀ ਰੱਖੀ ਪਰ ਲੇਕਿਨ ਕਿਸੇ ਪਾਸੇ ਨਾ ਲੱਗੀ ਤਾਂ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਸੰਪਰਕ ਕੀਤਾ ਤਾਂ ਉਸ ਫਾਦਲ ਕਾ ਕੇਸ ਦੀ ਜ਼ਿੰਮੇਵਾਰੀ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਬਿਜ਼ਨਸ ਬਿਊਰੋ ਦੀ ਲਾਈ ਅੱਜ ਉਹਦੇ ਵਿੱਚ ਕਨਸਟੇਬਲ ਰੀਡਰ ਗਨਮੈਨ ਤੇ ਐਸਐਚਓ ਜਿਹੜਾ ਬੁਣਸੀ ਮੁਨਸੀ ਤੇ ਐਸਐਚਓ ਜਿਹੜਾ ਉਹ 1 ਲੱਖ ਰੁਪਿਆ ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਹੋਏ ਨੇ ਮੇਰਾ ਕਹਿਣ ਦਾ ਭਾਵ ਕਿ ਭ੍ਰਿਸ਼ਟਾਚਾਰ ਕਿਸੇ ਵੀ ਲੈਵਲ ਦਾ ਹੋਵੇ ਚਾਹ ਮੰਤਰੀ ਕਰਦਾ ਹੋਵੇ ਚਾਹ ਮੇਲੇ ਕਰਦਾ ਹੋਵੇ ਚਾਹ IPS ਅਧਿਕਾਰੀ ਕਰਦਾ ਹੋਵੇ ਚਾਹ IAS ਅਧਿਕਾਰੀ ਕਰਦਾ ਹੋਵੇ ਚਾਹ PCS ਅਧਿਕਾਰੀ ਕਰਦਾ ਹੋਵੇ ਜਾਂ ਕੋਈ ਹੋਰ ਵਿਅਕਤੀ ਕਰਦਾ ਹੋਵੇ ਜੀਦਾ ਵੀ ਮਾਮਲਾ ਸਰਕਾਰ ਦੇ ਧਿਆਨ ਚਾਉਂਦਾਗਾ ਤਾਂ ਸਰਕਾਰ ਜਿਹੜੀ ਆ ਉਹਨੂੰ ਬਖਸ਼ੂਗੀ ਨਹੀਂ ਬੜਾ ਸਪਸ਼ਟ ਸੰਕੇਤਾ ਬੜੀਆਂ ਸਪਸ਼ਟ ਹਦਾਇਤਾ ਨੇ 기ਆਂ ਕਿ ਜਿਹੜਾ ਵੀ ਮੁਲਾਜ਼ਮ ਕਿਸੇ ਵੀ ਡਿਪਾਰਟਮੈਂਟ ਦਾ ਕਿਸੇ ਵੀ ਪ੍ਰਕਾਰ ਦੀ ਕਰਪਸ਼ਨ ਕਰੂਗਾ ਤਾਂ ਉਹਨੂੰ ਨਾਕੂਰੀ ਤੋਂ ਬਿਨਾਂ ਤੋਣੇ ਪੈਣਗੇ ਉਹਦੇ ਖਿਲਾਫ ਮੁਕਦਮਾ ਵੀ ਦਰਜ ਹੋਊਗਾ ਉਹਨੂੰ ਜੇਲ੍ਹ 'ਚ ਵੀ ਜਾਣਾ ਪਊਗਾ ਉਹਨੂੰ ਸਰਕਾਰ ਜਿਹੜੀ ਆ ਸਦਾ ਵੀ ਕਰਵਾ ਕੇ ਹਟੂ ਸਾਡੀ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਆ ਦੇਖੋ ਨਹੀਂ ਇਸ ਤਰ੍ਹਾਂ ਦੇ ਮੈਨੂੰ ਲੱਗਦਾ ਘਟਦਾਮਾ ਘਟ ਸਾਹਮਣੇ ਆਉਂਦੀਆਂ ਰਹਿਗੀਆਂ ਪਰ ਮੈਂ ਉਸ ਪਾਰਟੀ ਦੀ ਜਿਹੜੀ ਕੰਪਲੇਨਟ ਪਾਰਟੀ ਆ ਉਹਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਕਿ ਉਹਨਾਂ ਨੇ ਪਹਿਲਾਂ ਵੇਖ ਕੇ ਦੋ ਵਾਰ ਮਾਮਲਾ ਫਾਜ਼ਲ ਕਾ ਪੁੱਸ ਦੇ ਵੀ ਧਿਆਨ ਚ ਆਇਆ ਉਹਨਾਂ ਨੇ ਡਿਲੇ ਕੀਤੀ ਪਰ ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਮਾਮਲਾ ਧਿਆਨ ਚ ਆਇਆ ਤਾਂ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਕਾਰਵਾਈ ਕਰ ਦਿਆ ਹੋਇਆ ਕਾਰਵਾਈ ਵੱਡੀ ਕਾਰਵਾਈ ਕੀਤੀ ਆ ਅੱਜ ਇੱਕ ਐਸਐਚਓ ਚਾਰ ਉਹਦੇ ਹੋਰ ਸਾਥੀ ਜਿਹੜੇ ਨੇਗੇ ਉਹ ਜੇਲ੍ਹ ਦੀਆਂ ਸਲਾਖਾਂ 'ਚ ਗਏ ਨੇ ਅਨਲਿਸਟੀਗੇਸ਼ਨ ਥੋੜਾ ਸਮਾਂ ਪਹਿਲਾਂ ਸਟਾਰਟ ਹੋਈ ਹੈਗੀ ਸੋ ਬਿਲਕੁਲ ਕਰਪਸ਼ਨ ਪ੍ਰਸ਼ਾਚਾਰੀ ਰਿਸ਼ਵਤਖੋਰੀ ਜਿਹੜੀ ਆ ਉਹ ਪੰਜਾਬ ਤੋਂ ਖਤਮ ਕਰਾਂਗੇ ਔਰ ਪੰਜਾਬ ਨੂੰ ਇਮਾਨਦਾਰ ਸੂਬਾ ਬਣਾਵਾਂਗੇ ਐਸਐਚਓ ਸੁਮੇਤ ਪੰਥੋਲ ਐਸਐਚਓ ਜਿਹੜਾ ਹੈਗਾ ਫਾਜ਼ਿਲਕਾ ਦੇ ਸਾਈਬਰ ਕਰਾਇਮ ਦਾ ਐਸਐਚਓ ਆ ਕਿ ਹਜੇ ਮੈਂ ਕਿਹਾ ਕਿ ਨਾਮ ਇਨਸਪੈਕਟਰ ਮਨਜੀਤ ਸਿੰਘ ਆ ਵੈਸੇ ਨਾਮ ਜਿਹੜੇ ਨੇਗੇ ਅਨਵੈਸਟਿਗੇ ਅੰਡਰ ਇਨਵੈਸਟੀਗੇਸ਼ਨ ਨੇਗੇ ਨਾ ਡਿਸਕਲੋਜ਼ ਕੀਤਾ ਜਾਣ ਕਿਉਂਕਿ ਇੱਕ ਚਾਈਲਡ ਜਿਹਨੂੰ ਆਪਾਂ ਕਹਿ ਦਈਏ ਓnder the age of 18 year ਆ ਉਹ ਕੰਪਲੇਨੈਂਟ ਦਾ ਨਾਮ ਵੀ ਡਿਸਕਲੋਜ਼ ਕਰਨਾ ਉਚਿਤ ਨਹੀਂ ਹੋਊਗਾ ਸਰ ਇਹ ਵੀ ਕਿਤਾ ਨਹੀਂ ਇਹ ਬਹੁਤ ਸੈਂਸਿਟਿਵ ਹੈ ਇਹ ਇਹ ਦੇਖੋ ਸਰ ਇਹਨਾਂ ਨੇ ਮਤਲਬ ਇਨਜੈਸਟਮ ਮਿਸਯੂਜ਼ ਕੀਤਾ ਕਿ